ਤੇ ਬਾਪੂ ਦਾ ਨਿਬੇੜ ਕੇ ਮਾਤਾ ਦੇ ਨਾਂ ਤੇ 20 ਲੱਖ ਰੁਪਈਆ ਅਸੀਂ ਫੇਰ ਚੱਕ ਲਿਆ। ਫੇਰ ਜਿੱਦਣ ਅਸੀਂ ਲਿਮਟ ਲੈ ਕੇ ਆਏ ਆ, ਉਸ ਤੋਂ ਬਾਅਦ ਅਸੀਂ ਵੀ ਬੈਂਕ ਨੂੰ ਮੂੰਹ ਨਹੀਂ ਵਿਖਾਇਆ। ਹੁਣ ਉਹ ਫੇਰ ਘਰੇ ਗੇੜੇ ਮਾਰੀ ਹਲਾ ਯਾਰ, 5 ਕਿਲਿਆਂ ਵਾਲਾ ਅੱਜ 20 ਕਿੱਲਿਆਂ ਵਾਲੇ ਨੂੰ ਮੱਤ ਦੇ ਗਿਆ।
ਫੋਨ ਕਿਹਦਾ ਆ ਗਿਆ? ਹਾਂਜੀ ਮੈਨੇਜਰ ਸਾਹਿਬ। ਅੱਛਾ ਜੀ, ਲਿਮਟ ਘੁਮਾਉਣੀ ਹੈ, ਕੱਲ੍ਹ ਨੂੰ ਭਰ ਦਿਆਂਗੇ ਜੀ ਫਿਰ। ਹਾਂਜੀ ਹਾਂਜੀ, ਜ਼ਰੂਰ ਆਊਂਗਾ ਜੀ। ਇਹ ਤਾਂ ਪੰਗਾ ਹੀ ਹੋ ਗਿਆ, ਲਿਮਟ ਹੋਰ ਘੁਮਾਉਣੀ ਹੈ ਹੁਣ। ਸੁਖਰਾਜ ਕੋਲੇ ਚੱਲ ਗਏ, ਕੁਛ ਰੁਪਈਏ ਉਹ ਤੋਂ ਫੜਨੇ ਪੈਣਗੇ ਆਪਾਂ ਨੂੰ ਵਿਆਜੂ। ਚੱਲ, ਕੀ ਹਾਲ ਆ ਵੀ ਸੁਖਰਾਜ?
ਠੀਕ ਆ ਸਰ, ਵਧੀਆ ਹੈ।
ਦੁਪਹਿਰੇ ਦਾ ਵਕਤ ਨੂੰ ਪੈ ਗਏ ਇੱਕ।
ਕਾਹਦੇ ਵਕਤ ਨੂੰ ਪੈ ਗਿਆ? ਬਹਿ ਜਾ।
ਤਾਂ ਆਪਾਂ ਲਿਮਟ ਚੱਕ ਰੱਖੀ ਸੀ ਕੋਈ 5 ਲੱਖ ਦੀ।
ਅੱਛਾ।
ਤੇ 2 ਲੱਖ ਰੁਪਈਆ ਤਾਂ ਹੈਗਾ ਕੋਲੇ।
ਹਾਂ।
3 ਲੱਖ ਰੁਪਈਆ ਘਟਦਾ, ਜੇ ਤੂੰ ਮਦਦ ਕਰ ਦੇ, 2 ਦਿਨਾਂ ਬਾਅਦ ਮੋੜ ਦੂੰਗਾ ਤੈਨੂੰ।
ਨਹੀਂ, ਗੱਲ ਹੈ ਮੇਰੇ ਕੋਲੇ ਤਾਂ ਨਹੀਂ ਹੋਣੇ, ਤੈਨੂੰ ਪਤਾ ਹੈਗਾ। ਮੇਰਾ ਵੀ ਹੱਥ ਹੈਗਾ ਟਾਈਟ।
ਹਾਂ।
ਤੇ ਤੈਨੂੰ ਮੈਂ ਬੰਦਾ ਮਿਲਾ ਦਿੰਨਾ ਗਾ।
ਕਿਵੇਂ ਕਰ, ਮੇਰਾ ਕੰਮ ਕੱਢ ਕੇ ਦੇ।
ਤੈਨੂੰ ਦੱਸੀ ਨਾ, ਬੰਦਾ ਮਿਲਾ ਦੇਣਾ ਤੇ ਉਹ ਆਪਣਾ ਜਿਹੜਾ ਵਿਆਜ ਬਣਦਾ ਉਹਨੂੰ ਦੇ ਦੇ ਦੀ ਕੋਈ 2-3 ਦਿਨਾਂ ਦਾ। 2 ਦਿਨ ਲੱਗਣਗੇ, 3 ਦਿਨ ਚਾਹੀਦੇ ਤੈਨੂੰ?
ਬੰਦੇ ਤੋਂ ਆਪਾਂ 8 ਦਿਨ ਮੰਗਾਂਗੇ।
ਹਾਂ ਸਹੀ ਹੈ, ਵੱਧ ਮੰਗ ਲਈ।
ਵੱਧ ਮੰਗ ਲਾਂਗੇ, ਵਿਆਜ ਉਹਦਾ ਦੁੱਧ ਵਰਗਾ ਮੋੜ ਦੂੰਗਾ, ਕੋਈ ਚੱਕਰ ਨਹੀਂ।
ਬਸ ਜਿਹੜਾ ਉਹਦਾ ਵਿਆਜ ਬਣਦਾ ਆਪਾਂ ਇੱਥੋਂ ਲੈ ਚੱਲਦਾ, ਕਰ ਲੈਨੇ ਗੱਲ ਉਹਦੇ ਨਾਲ।
ਪੁੱਛ ਫਿਰ, ਮੇਰਾ ਕੰਮ ਕਰਵਾ। ਚੱਲੀਏ
ਫਿਰ? ਚੱਲ ਆਇਆ, ਚੱਲਦੇ ਲੈਨੇ ਆ ਪਤਾ ਉਹਦਾ, ਹੋਊਗਾ ਖੇਤ ਹੋਊਗਾ ਕਿ ਕਿੱਥੇ ਹੋਊਗਾ, ਚੱਲਦੇ।
ਹਾਂ, ਫੋਨ ਕਰ।
ਹੁਣ ਉਹ ਕਿਹੜੇ ਬੇਲੀ ਆਪਣੇ ਖੇਤ ਤੁਰੇ ਆਉਂਦੇ ਨੇ?
ਉਹ ਪਿਆ ਤਾਂ ਮੈਨੂੰ ਲੱਗਦਾ ਉਹੀ ਹੈ, ਮੱਲੀ ਹੋਊਗਾ।
ਹਾਂ।
ਹਨਾ, ਚੱਲ ਆਇਆ, ਕਿਤੇ ਤੇਰਾ ਕੰਮ ਬਣ ਹੀ ਜਾਵੇ। ਕੀ ਹਾਲ ਆ ਮੱਲੀ?
ਹੋਰ ਕਿਵੇਂ ਸੁਖਰਾਜ?
ਠੀਕ ਆ ਬਾਈ।
ਬਹਿ ਜਾ।
ਆ ਮੁੰਡੇ ਨੂੰ ਰੁਪਈਆਂ ਦੀ ਲੋੜ ਆ ਤੇ ਜ਼ਿੰਮੇਵਾਰੀ ਮੇਰੀ ਹੈ, ਤੇ ਇਹਨੂੰ ਰੁਪਈਏ ਦੇ ਬਾਈ ਬਣੇ।
ਕਿੰਨੇ ਚਾਹੀਦੇ?
ਕਿੰਨੇ ਚਾਹੀਦੇ ਆ ਵੀ?
3 ਲੱਖ ਚਾਹੀਦਾ।
ਬਹਿ ਜਾ ਫਿਰ। ਤੂੰ 3 ਲੱਖ ਕੀ ਕਰਨਾ ਸੀ?
ਲਿਮਟ ਭਰਨੀ ਹੈ।
ਲਿਮਟ ਭਰਨੀ ਆ? ਗੁਰੂਆ ਢੂਈ ਮਾਰ ਪਰਾਂ ਲਿਮਟ ਭਰਨ ਦੀ। 2 ਸਾਲ ਤੂੰ ਬੈਂਕ 'ਚ ਨਾ ਜਾ, ਤੀਜੇ ਸਾਲ ਤੇਰੀ ਸੈਟਲਮੈਂਟ ਹੋ ਜਾਏਗੀ।
ਉਹ ਕਿਵੇਂ ਹੋ ਜੂ?
<laughs> ਮੈਂ ਦੱਸਦਾ ਤੈਨੂੰ ਸੈਟਲਮੈਂਟ। ਮੇਰੇ ਨਾ ਬਜ਼ੁਰਗਾਂ ਨੇ ਅੱਜ ਤੋਂ 10 ਸਾਲ ਪਹਿਲਾਂ 10 ਲੱਖ ਦਾ ਕਰਜ਼ਾ ਲਿਆ ਸੀ, 4 ਕਿੱਲੇ ਪਲੱਜ ਕੀਤੀ ਸੀ। ਤੇ ਬਾਪੂ ਸਾਡਾ ਜਦੋਂ ਕਰਜ਼ਾ ਚੱਕ ਲਿਆ, ਉਸ ਤੋਂ ਬਾਅਦ ਬੈਂਕ 'ਚ ਨਾ ਵੜਿਆ। ਤੇ 3-4 ਸਾਲ ਗੇੜੇ ਮਾਰਦੇ ਰਹੇ ਉਹ ਬੈਂਕ ਵਾਲੇ ਘਰੇ ਆਉਂਦੇ ਰਹੇ।
ਵਾਲੇ।
ਤੇ ਆ 4 ਸਾਲ ਪਹਿਲਾਂ ਹੀ ਮੈਂ 4 ਲੱਖ 'ਚ ਨਿਬੇੜਿਆ ਹੈਂ। ਤੇ ਬਾਪੂ ਦਾ ਨਿਬੇੜ ਕੇ ਮਾਤਾ ਦੇ ਨਾਂ ਤੇ 20 ਲੱਖ ਰੁਪਈਆ ਅਸੀਂ ਫੇਰ ਚੱਕ ਲਿਆ। ਫੇਰ ਜਿੱਦਣ ਅਸੀਂ ਲਿਮਟ ਲੈ ਕੇ ਆਏ ਆ, ਉਸ ਤੋਂ ਬਾਅਦ ਅਸੀਂ ਵੀ ਬੈਂਕ ਨੂੰ ਮੂੰਹ ਨਹੀਂ ਵਿਖਾਇਆ। ਹੁਣ ਉਹ ਫੇਰ ਘਰੇ ਗੇੜੇ ਮਾਰੀ ਜਾਂਦੇ ਵੀ ਲਿਮਟ ਭਰੋ। ਅਸੀਂ ਆਖਿਆ ਵੀ ਸਾਡੇ ਕੋਲ ਤਾਂ ਹੈ ਹੀ ਕੁਛ ਨਹੀਂ। ਤੇ ਸਾਡਾ ਲਗਭਗ ਨਹੀਂ ਤਾਂ 7-8 ਲੱਖ ਚ ਨਿਬੜ ਜਾਣਾ ਸੈਟਲਮੈਂਟ।
ਭਰਨਾ ਨਹੀਂ ਪੈਣਾ?
ਭਰਨਾ ਨਹੀਂ ਪੈਣਾ।
ਇਹ ਸੈਟਲਮੈਂਟ ਹੈ?
ਹਾਂ, ਤੈਨੂੰ ਪਤਾ ਹੀ ਨਹੀਂ ਗੁਰੂਆ।
ਸਰਦਾਰ ਸਾਹਿਬ, ਤੁਹਾਡੀਆਂ ਗੱਲਾਂ ਮੈਂ ਸੁਣ ਲਈਆਂ ਸਾਰੀਆਂ।
ਅੱਛਾ।
ਵੇਖੋ, ਜ਼ਮੀਨ ਕਿੰਨੀ ਹੈ ਤੁਹਾਡੇ ਕੋਲੇ ਪਹਿਲਾਂ ਤਾਂ?
ਸਾਡੇ ਕੋਲ ਜ਼ਮੀਨ 20 ਕਿੱਲੇ ਗੁਰੂਆ।
ਅੱਛਾ।
ਜੱਦੀ ਸਰਦਾਰ ਆਂ ਅਸੀਂ, 20 ਕਿੱਲੇ ਜ਼ਮੀਨ ਸਾਡੇ ਕੋਲ।
ਜੱਦੀ ਸਰਦਾਰ।
ਹਾਂ।
ਘਰੇ ਸਭ ਸੁੱਖ ਸਾਂਦ ਹੈ?
ਹਾਂ, ਘਰੇ ਰਾਜੀ ਖੁਸ਼ੀ ਸਾਰਾ।
ਦੇਣਾ ਲੈਣਾ ਨਹੀਂ ਕਿਸੇ ਦਾ?
ਵਾਹ ਤੇਰੇ, ਤੂੰ ਸਾਡੇ ਕੋਲੇ ਲੈਣ ਆਇਆ ਪੈਸੇ 3 ਲੱਖ, ਤੂੰ ਨਹੀਂ ਲੈਣਾ? ਅਸੀਂ ਗੁਰੂਆ ਕਿਹਦਾ ਦੇਣਾ, ਵਿਆਜ ਤੇ ਚੱਲਦੇ ਸਾਡੇ।
ਵਿਆਜ ਤੇ ਪੈਸੇ ਚੱਲਦੇ?
ਹਾਂ, ਵਿਆਜ ਤੇ ਪੈਸੇ, ਠੇਕੇ ਠੂਕੇ ਸਾਡੇ ਆਪ ਦੇ ਹੀ ਆ।
ਸਰਦਾਰਾ, ਗੱਲ ਸੁਣ ਲੈ ਇੱਕ ਮੇਰੀ। 20 ਕਿੱਲੇ ਜ਼ਮੀਨ ਆ ਤੁਹਾਡੇ ਕੋਲੇ, ਵਿਆਜੂ ਪੈਸੇ ਚੱਲਦੇ, ਘਰੇ ਬਿਮਾਰੀ ਸਮਾਰੀ ਨਹੀਂ, ਲਿਮਟ ਤੁਸੀਂ ਫੇਰ ਨਹੀਂ ਭਰਦੇ, ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਸਾਡੇ ਬੰਨੀ ਵੇਖ, 5 ਕਿੱਲੇ ਜ਼ਮੀਨ ਆ, ਹਰ ਸਾਲ ਲਿਮਟ ਭਰਦੇ ਆ, ਅਸੀਂ ਵੀ ਕਰਵਾ ਸਕਦੇ ਸੈਟਲਮੈਂਟ, ਪਰ ਅਸੀਂ ਕਹਿੰਦੇ ਆ ਨਹੀਂ। ਤੂੰ ਤਾਂ ਕਿਸੇ ਦਾ ਹੱਕ ਮਾਰੀ ਜਾਂਦਾ। ਸੈਟਲਮੈਂਟ ਉਹਦੇ ਵਾਸਤੇ ਹੁੰਦੀ ਹੈ ਜਿਹਦੇ ਕੋਈ ਘਰੇ ਕਮਾਉਣ ਵਾਲਾ ਨਹੀਂ ਜਾਂ ਕੋਈ ਪਹਿਲਾਂ ਹੀ ਤੁਰ ਜਾਂਦਾ, ਜਿਹਦੇ ਬਿਮਾਰੀ ਸਮਾਰੀ ਮੰਨ ਲਈਏ, ਜਿਹਦਾ ਕੋਈ ਕਰਜ਼ਦਾਰ ਹੈ, ਦੇਣਦਾਰ ਹੈ। ਤੁਸੀਂ ਤਾਂ ਚੰਗੇ ਭਲੇ ਸੌਖੇ ਸਰਦੇ ਬੰਦੇ ਹੋ, ਸ਼ਰਮ ਆਉਣੀ ਚਾਹੀਦੀ ਹੈ, ਤੁਸੀਂ ਸੈਟਲਮੈਂਟਾਂ ਕਰਦੇ ਹੋ। ਪੈਸੇ ਤਾਂ ਮੈਨੂੰ ਤੂੰ ਕਾਹਦੇ ਦੇਣੇ ਆ? ਆਹ ਬੰਨੇ ਤੁਹਾਡੇ ਅੱਗੇ ਹੱਥ, ਜਿਹੜਾ ਬੈਂਕ ਦਾ ਕਰਜ਼ਾ ਲਿਆ ਨਾ, ਜਾ ਕੇ ਕਰਜ਼ਾ ਮੋੜਿਓ। ਸੈਟਲਮੈਂਟ ਤਾਂ ਬਣੀ ਸੀ ਉਹਨਾਂ ਵਾਸਤੇ ਜਿਹੜੇ ਮੇਰੇ ਵਰਗੇ ਗਰੀਬਾਂ ਤੋਂ ਕਰਜ਼ਾ ਨਹੀਂ ਮੋੜਿਆ ਜਾਂਦਾ। ਜਿਹੜੇ ਤੁਹਾਡੇ ਵਰਗੇ ਸ਼ਾਹੂਕਾਰ ਆ, ਕਰਜ਼ਾ ਮੋੜਦੇ ਆ, ਜਾਣ ਕੇ ਦੇਣਾ ਨਹੀਂ, ਉਹਨਾਂ ਵਾਸਤੇ ਕਾਹਦੀ ਸੈਟਲਮੈਂਟ ਆ? ਵੀਰ ਬੰਨੇ ਹੱਥ ਬੰਨੇ ਆ, ਕਰਜ਼ਾ ਮੋੜਿਆ ਜਾ ਕੇ ਬੈਂਕ ਦਾ। ਤੇ ਮੈਂ ਤਾਂ ਦੇ ਦੂੰਗਾ, ਜੇ ਤੁਸੀਂ ਨਾ ਦਿਓਗੇ ਮੈਂ ਹੋਰ ਤੋਂ ਲੈ ਕੇ ਕਰਜ਼ਾ। ਜਿਵੇਂ ਬਜ਼ੁਰਗਾਂ ਦਾ ਰੀਤ ਰਿਵਾਜ ਤੁਰਿਆ ਆਉਂਦਾ, ਮੈਂ ਕਰਜ਼ਾ ਮੋੜਦਾ ਉਵੇਂ। ਆਹ ਬੰਨੇ ਹੱਥ, ਕਰਜ਼ਾ ਮੋੜੇ, ਨਾ ਦੇ ਆਪਣਾ ਦੇ ਪੈਸੇ।
ਯਾਰ ਕਮਾਲ ਹੋ ਗਈ ਯਾਰ, ਦੁੱਕੀ ਦਾ ਬੰਦਾ ਬੇਇੱਜ਼ਤੀ ਕਰ ਗਿਆ ਖੇਤ ਆਣ ਕੇ। ਪਰ ਯਾਰ ਗੱਲ ਉਹਦੀ ਵੀ ਸਹੀ ਹੈ ਵੀ ਚਲੋ ਬਜ਼ੁਰਗਾਂ ਨੇ ਜਿਹੜਾ ਕਰਤਾ ਕਰਤਾ, ਮੱਲ੍ਹੀ ਸਿਆਂ ਤੂੰ ਵੀ ਉਹੀ ਰਾਹ ਤੇ ਚੱਲ ਪਿਆ ਯਾਰ, ਵੀ ਜਦੋਂ ਰੱਬ ਨੇ ਆਪਾਂ ਨੂੰ ਇੰਨਾ ਦਿੱਤਾ, ਆਪਾਂ ਨੂੰ ਯਾਰ ਕਰਜ਼ਾ ਤਾਂ ਮੋੜਨਾ ਚਾਹੀਦਾ। ਵਾਕਈ ਉਹਦੀ ਗੱਲ ਸਹੀ ਹੈ ਵੀ ਜਿਹਦੇ ਤੋਂ ਸੱਚੀਓਂ ਨਹੀਂ ਤਰਦਾ ਜਾਂ ਨਹੀਂ ਭਰਿਆ ਜਾਂਦਾ, ਸੈਟਲਮੈਂਟ ਤਾਂ ਯਾਰ ਉਹਦੇ ਵਾਸਤੇ ਹੋਈ। ਤੇ ਆਪਾਂ ਐਵੇਂ ਯਾਰ ਹਨਾ ਦਾਅ ਪੇਚ ਖੇਡ ਕੇ ਯਾਨੀ ਕਿ ਨੁਕਸਾਨ ਹੀ ਕਰਦੇ ਇੱਕ ਹਿਸਾਬ ਦਾ। ਵੇਖ ਲੈ ਯਾਰ, 5 ਕਿੱਲਿਆਂ ਵਾਲਾ ਅੱਜ 20 ਕਿੱਲਿਆਂ ਵਾਲੇ ਨੂੰ ਮੱਤ ਦੇ ਗਿਆ। ਚੱਲ ਕੱਲ੍ਹ ਤੋਂ ਨਿਮਾਣੇ ਕਰਜ਼ਾ ਭਰ ਦੇ ਯਾਰ। ਸਹੀ ਗੱਲ ਆ ਬਾਈ ਦੀ ਵੀ ਸੈਟਲਮੈਂਟ ਤਾਂ ਉਹਨਾਂ ਵਾਸਤੇ ਆ ਜਿਨ੍ਹਾਂ ਤੋਂ ਸੱਚੀ ਨਹੀਂ ਭਰਿਆ ਜਾਂਦਾ। ਜੇ ਕਿਤੇ ਤੇਰੇ ਤੇ ਉਹ ਦਿਨ ਆ ਗਏ ਨਾ, ਤੇ ਗੱਲ ਤੇਰੇ ਨਾਲ ਵੀ ਉਦਾਂ ਹੋਣੀ, ਕਿਉਂਕਿ ਸਮਾਂ ਬਦਲਣ ਲੱਗਿਆ ਦੇਰ ਨਹੀਂ ਲੱਗਦੀ। ਤਾਂ ਮੇਰਾ ਵੀਰ ਕਰਜ਼ਾ ਭਰ ਕੇ ਆ।